एक कुर्सी 7 मिनट में बुनती है और 17 लोग हैं आप। एक कुर्सी 7 मिनट में बुनती है।
ਗੱਲ ਸੁਣ ਓਏ ਚੌਲ, ਇੱਕ ਕੁਰਸੀ ਨੂੰ ਚਾਹੇ 7 ਮਿੰਟ ਲੱਗਣ ਚਾਹੇ ਲੱਗਣ 70, ਮੈਂ ਭਈਆਂ ਨਾਲ ਗੱਲ ਨਹੀਂ ਕਰਦਾ। ਆਪਦੇ ਮਾਈ ਬਾਪ ਨੂੰ ਭੇਜ, ਮਤਲਬ ਕਿ ਭਗਵੰਤ ਮਾਨ ਨੂੰ। ਮੈਂ ਜ਼ਰੂਰੀ ਗੱਲ ਕਰਨੀ ਆ ਉਹਦੇ ਨਾਲ। अरे मजीठिया जी, काहे गुस्सा करते हो और क्यों बच्चों जैसी बातें करते हो? सारा पंजाब जानता है असली माई बाप कौन है।
अरे बाप रे, ये तो धोती खोल रहा है।
ਮੈਨੂੰ ਲੱਗਦਾ ਪੰਜਾਬੀ ਤੈਨੂੰ ਸਮਝ ਨਹੀਂ ਆਉਂਦੀ ਆ ਬਾਸਮਤੀ ਚੌਲ ਨੂੰ। ਲੱਗਦਾ ਤੈਨੂੰ ਦੂਜੇ ਤਰੀਕੇ ਨਾਲ ਸਮਝਾਉਣਾ ਪਊ। ਜਾ ਛੇਤੀ ਭੇਜ ਭੰਤੇ ਨੂੰ।
A few moments later.
ਨਾ ਕੀ ਬਿਮਾਰੀ ਆ ਮਜੀਠੀਆ ਤੈਨੂੰ, ਅਕਲ ਨਹੀਂ ਹੈਗੀ? ਸਾਹਬ ਨਾਲ ਕਿੱਦਾਂ ਗੱਲ ਕਰੀਦੀ ਹੁੰਦੀ ਆ? ਭੰਤਿਆ ਸਾਹਬ ਹੋਊ ਤੇਰਾ। ਸਾਡੇ ਤਾਂ ਇੱਥੇ ਇਹੋ ਜਿਹੇ ਝੋਨਾ ਲਾਉਣ ਆਉਂਦੇ ਆ ਹਰ ਸਾਲ ਤੇ ਤੂੰ ਇਹਨੂੰ ਸਾਰਾ ਪੰਜਾਬ ਸੰਭਾਈ ਬੈਠਾ।
तू समझा? हाँ। नहीं, तू समझा नहीं।
ਮਜੀਠੀਆ ਜੀ, ਜ਼ਿਆਦਾ ਸੱਚ ਨਾ ਬੋਲੋ, ਮੈਂ NSA ਲਾ ਦੇਣੀ ਆ, ਫਿਰ ਉੱਥੇ ਬੈਠ ਕੇ ਕਰੀ ਜਾਈਓ ਚੀਂ ਚੀਂ। ਜਿਹਦੇ ਕਰਕੇ ਬੁਲਾਇਆ ਉਹ ਕੰਮ ਦੱਸੋ ਮੈਨੂੰ। ਫੇਰ ਠੀਕ ਆ ਮਾਨ ਸਾਹਿਬ, ਮੈਂ ਕਹਿਣਾ ਸੀ ਵੀ ਇੱਥੇ ਮੱਛਰ ਬਹੁਤ ਨੇ ਤੇ ਇੱਥੇ ਇੱਕ AC ਤੇ ਆਲ ਆਊਟ ਦੀ ਕਿੱਟ ਭੇਜ ਦਿਓ, ਨਾਲੇ ਆ ਨੈਟਫਲਿਕਸ ਦਾ ID password ਦੇਵਾਂ ਤੈਨੂੰ ਪਾਸਵਰਡ ਨੈਟਫਲਿਕਸ ਦਾ? ਨਾ ਭੂਆ ਘਰੇ ਆਇਆ, ਜੇਲ੍ਹ ਆਇਆ ਤੂੰ ਜੇਲ੍ਹ।